ਤੁਸੀਂ ਆਪਣੇ ਬੰਦ ਪਏ ਮੋਬਾਈਲ ਦੇ ਨਾਲ ਕਿਸੇ ਵੀ ਵਿਅਕਤੀ ਨੂੰ ਫੋਨ ਕਰਨ ਦਾ ਜਾਂ ਕਾਲ ਕਰਨ ਦਾ ਟ੍ਰਿਕ ਜਾਂ ਫਿਰ ਜਾਦੂ ਸਿੱਖਣਾ ਚਾਹੁੰਦੇ ਹੋ ਤਾਂ ਫਿਰ ਆਓ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਅੱਜ ਦੀ ਅਸੀਂ ਇਸ ਵੀਡੀਓ ਦੇ ਵਿੱਚ ਆਪਣੇ ਬੰਦ ਪਏ ਮੋਬਾਈਲ ਦੇ ਨਾਲ ਕਿਸੇ ਵੀ ਵਿਅਕਤੀ ਨੂੰ ਫੋਨ ਕਰਨ ਦਾ ਟ੍ਰਿਕ ਜਾਂ ਆਪਾਂ ਕਹੀਏ ਜਾਦੂ ਜਾਂ ਫਿਰ ਆਪਾਂ ਕਹੀਏ ਤਰੀਕਾ ਸਿੱਖਾਂਗੇ। ਇਸ ਤਰੀਕੇ ਦੇ ਨਾਲ ਨਾ ਤਾਂ ਤੁਹਾਨੂੰ ਫੋਨ ਖੋਲ੍ਹਣ ਦੀ ਜ਼ਰੂਰਤ ਪਏਗੀ, ਨਾ ਹੀ ਕੰਟੈਕਟ ਖੋਲ੍ਹਣ ਦੀ ਜ਼ਰੂਰਤ ਪਏਗੀ ਅਤੇ ਨਾ ਹੀ ਤੁਹਾਨੂੰ ਨੰਬਰ ਡਾਇਲ ਕਰਨ ਦੀ ਜ਼ਰੂਰਤ ਪਵੇਗੀ। ਤੁਹਾਡਾ ਫੋਨ ਬੰਦ ਹੋਵੇਗਾ ਅਤੇ ਕੇਵਲ ਤੁਸੀਂ ਇੱਕ ਟ੍ਰਿਕ ਵਰਤਣਾ ਹੈ ਅਤੇ ਇਸ ਟ੍ਰਿਕ ਦੇ ਨਾਲ ਤੁਸੀਂ ਸਿੱਧਾ ਜਿਸ ਵੀ ਵਿਅਕਤੀ ਨੂੰ ਚਾਹੋਗੇ ਉਸ ਨੂੰ ਜਾ ਕੇ ਫੋਨ ਤੁਹਾਡਾ ਮਿਲ ਜਾਵੇਗਾ, ਤੁਹਾਡੀ ਕਾਲ ਮਿਲ ਜਾਵੇਗੀ। ਇਸ ਦੇ ਲਈ ਤੁਹਾਨੂੰ ਕੀ ਕਰਨਾ ਪਵੇਗਾ? ਤੁਹਾਨੂੰ ਇੱਕ ਛੋਟੀ ਜਿਹੀ ਸੈਟਿੰਗ ਕਰਨੀ ਪਵੇਗੀ ਜਿਹੜੀ ਮੈਂ ਅੱਗੇ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ। ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਤੁਸੀਂ ਜ਼ਰੂਰ ਦੇਖਣਾ ਹੈ। ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਇਸ ਤਰੀਕੇ ਦਾ ਪਤਾ ਲੱਗ ਸਕੇ। ਤਾਂ ਆਓ ਫਿਰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦੇਖਦੇ ਹਾਂ ਕਿ ਉਹ ਕਿਹੜੀ ਸੈਟਿੰਗ ਹੈ ਅਤੇ ਕਿਸ ਤਰ੍ਹਾਂ ਔਨ ਹੋਵੇਗੀ ਅਤੇ ਕਿਸ ਤਰ੍ਹਾਂ ਇਹ ਵਾਲਾ ਟ੍ਰਿਕ ਚਾਲੂ ਹੋਵੇਗਾ। ਸਭ ਤੋਂ ਪਹਿਲਾਂ ਆਪਾਂ ਆਪਣੀ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਹੁਣ ਅਸੀਂ ਗੂਗਲ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਗੂਗਲ ਸਰਵਿਸਿਜ਼ ਖੁੱਲ੍ਹੇਗਾ ਅਤੇ ਆਲ ਸਰਵਿਸਿਜ਼ ਦੇ ਉੱਪਰ ਆਪਾਂ ਕਲਿੱਕ ਕਰ ਲਵਾਂਗੇ। ਹੁਣ ਆਪਾਂ ਸਰਚ ਅਸਿਸਟੈਂਟ ਐਂਡ ਵੌਇਸ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਕਈ ਸਾਰੀ ਆਪਸ਼ਨਾਂ ਖੁੱਲ੍ਹ ਗਈਆਂ, ਆਪਾਂ ਵੌਇਸ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਸਪੀਚ ਆਊਟਪੁੱਟ ਦੇ ਵਿੱਚ ਜਾ ਕੇ ਇਸ ਨੂੰ ਫੁੱਲ ਕਰ ਲਵਾਂਗੇ ਅਤੇ ਵਾਪਸ ਆ ਜਾਵਾਂਗੇ। ਹੁਣ ਆਪਾਂ Google Assistant ਦੇ ਉੱਪਰ ਜਾਵਾਂਗੇ ਅਤੇ ਉਸ ਤੋਂ ਬਾਅਦ ਲੈਂਗੁਏਜ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਦੇਖਾਂਗੇ। ਇੱਥੇ ਸਾਨੂੰ ਇੰਗਲਿਸ਼ ਅਤੇ ਹਿੰਦੀ ਲੈਂਗੁਏਜ ਨਜ਼ਰ ਆ ਰਹੀ ਹੈ। ਆਪਾਂ ਵਾਪਸ ਚਲੇ ਜਾਵਾਂਗੇ। ਹੁਣ ਆਪਾਂ ਲੌਕ ਸਕਰੀਨ ਵਾਲੇ ਆਪਸ਼ਨ ਦੇ ਉੱਪਰ ਜਾਵਾਂਗੇ ਅਤੇ ਇੱਥੇ ਲੌਕ ਸਕਰੀਨ ਵਾਲਾ ਟੌਗਲ ਨੂੰ ਔਨ ਕਰ ਲਵਾਂਗੇ ਅਤੇ ਫਿਰ ਵਾਪਸ ਆ ਜਾਵਾਂਗੇ। ਹੁਣ ਇੱਥੇ ਸਾਨੂੰ Google voice match ਵਾਲੀ ਆਪਸ਼ਨ ਦੇ ਉੱਪਰ ਜਾਣਾ ਪਵੇਗਾ। ਇਸ ਆਪਸ਼ਨ ਦੇ ਉੱਪਰ ਜਾ ਕੇ ਇੱਥੇ ਅਸੀਂ ਹੇ ਗੂਗਲ ਵਾਲੀ ਆਪਸ਼ਨ ਨੂੰ ਔਨ ਕਰ ਲਵਾਂਗੇ ਅਤੇ ਇਸ ਤੋਂ ਬਾਅਦ ਹੁਣ ਅਸੀਂ ਫਿਰ ਨੀਚੇ ਜਿਹੜੀ ਆਪਸ਼ਨ ਨਜ਼ਰ ਆ ਰਹੀ ਰਿਟੇਨ ਵੌਇਸ ਮੈਚ ਮਾਡਲ, ਇਸ ਦੇ ਉੱਪਰ ਆਪਾਂ ਕਲਿੱਕ ਕਰਾਂਗੇ। ਹੁਣ ਇੱਥੇ ਜੋ ਕੁਝ ਲਿਖਿਆ ਹੋਇਆ ਸਾਨੂੰ ਨਜ਼ਰ ਆਵੇਗਾ, ਜਿਵੇਂ ਇੱਥੇ ਨਜ਼ਰ ਆ ਰਿਹਾ Hey Google thank you note ਲਿਖਣੇ ਮੇ ਮੇਰੀ ਮਦਦ ਕਰੋ, ਆਪਾਂ ਇਹ ਬੋਲ ਦੇਵਾਂਗੇ ਅਤੇ ਇੱਕ ਠੀਕ ਆ ਵੱਜ ਗਿਆ। ਅਤੇ ਹੁਣ ਲਿਖਿਆ ਆ ਰਿਹਾ ਨਾਓ ਸੇ ਹੇ ਗੂਗਲ ਕੱਲ੍ਹ ਮੌਸਮ ਕੈਸਾ ਹੋਗਾ, ਆਪਾਂ ਇਹ ਵੀ ਬੋਲ ਲਿੱਤਾ ਹੈਗਾ ਅਤੇ ਇੱਥੇ ਵੀ ਠੀਕ ਆ ਵੱਜ ਗਿਆ। ਹੁਣ ਆਪਾਂ ਫਿਰ ਬੋਲਾਂਗੇ ਓਕੇ ਗੂਗਲ ਇੰਦਰ ਧਨੁਸ਼ ਕੈਸੇ ਬਣਤਾ ਹੈ ਸਮਝਾਓ, ਇਸ ਦੇ ਉੱਪਰ ਵੀ ਟਿਕ ਵੱਜ ਗਿਆ। ਹੁਣ ਲਿਖਿਆ ਆ ਰਿਹਾ ਓਕੇ ਗੂਗਲ ਪੰਜ ਮਿੰਟ ਕੇ ਲਈ ਟਾਈਮਰ ਸੈੱਟ ਕਰੋ। ਹੁਣ ਗੂਗਲ is ready ਵਾਲੀ ਆਪਸ਼ਨ ਸਾਨੂੰ ਨਜ਼ਰ ਆ ਗਈ, ਆਪਾਂ ਨੈਕਸਟ ਦੇ ਉੱਪਰ ਚਲੇ ਜਾਵਾਂਗੇ। ਇਸ ਦਾ ਮਤਲਬ ਹੈ ਕਿ ਹੁਣ ਗੂਗਲ ਰੈਡੀ ਹੋ ਚੁੱਕਾ ਸਾਡੀ ਵੌਇਸ ਕਮਾਂਡ ਲੈਣ ਦੇ ਲਈ। ਹੁਣ ਆਪਾਂ ਇਹਨਾਂ ਸਾਰੀ ਆਪਸ਼ਨਾਂ ਦੇ ਵਿੱਚੋਂ ਵਾਪਸ ਬਾਹਰ ਆ ਜਾਵਾਂਗੇ। ਹੁਣ ਇਹ ਸੈਟਿੰਗ ਤਾਂ ਔਨ ਹੋ ਗਈ ਹੈ ਤੇ ਆਓ ਫਿਰ ਹੁਣ ਆਪਾਂ ਕਿਸੇ ਨੂੰ ਫੋਨ ਮਿਲਾ ਕੇ ਦੇਖਦੇ ਹਾਂ। Hey Google call Sarabjit.
ठीक है, लेकिन पहले आपको अपना डिवाइस अनलॉक करना होगा।
माफ करें, आप किस सरबजीत को कॉल करना चाहते हैं? मैं इस नाम के तीन कॉन्टैक्ट्स देख रहा हूं, सरबजीत सिंह, संजय बूटा एस वाला, सरबजीत जगरन टू और सरबजीत सिंह डीलर कॉम। बताइए, आप किसको कॉल करना चाहते हैं? आप अपनी फोन स्क्रीन का भी इस्तेमाल कर सकते हैं।
ਹੁਣ ਇਸ ਦੇ ਵਿੱਚੋਂ ਜਿਹੜੇ ਵੀ ਸਰਬਜੀਤ ਨੂੰ ਆਪਾਂ ਫੋਨ ਕਰਨਾ, ਉਸ ਨੂੰ ਸਕਰੀਨ ਦੇ ਉੱਪਰ ਟੱਚ ਕਰਾਂਗੇ ਅਤੇ ਜੇਕਰ ਇੱਕ ਤੋਂ ਵਧੇਰੇ ਸਾਡੇ ਕੋਲ ਡਾਇਲਰ ਹੈਗੇ ਤਾਂ ਆਪਾਂ ਡਾਇਲਰ ਨੂੰ ਵੀ ਟੱਚ ਕਰ ਲਵਾਂਗੇ ਅਤੇ ਸਾਡੇ ਸਾਹਮਣੇ ਫਿਰ ਸਾਡੇ ਸਿਮ ਆ ਜਾਣਗੇ ਕਿ ਕਿਹੜੇ ਸਿਮ ਤੋਂ ਅਸੀਂ ਇਸ ਨੂੰ ਕਾਲ ਕਰਨੀ ਹੈ ਅਤੇ ਇਸ ਨੂੰ ਜਾ ਕੇ ਆਪਾਂ ਕਾਲ ਮਿਲਾ ਸਕਦੇ ਹਾਂ। ਤਾਂ ਫਿਰ ਦੇਖਿਆ ਨਾ, ਇਸ ਤਰੀਕੇ ਦੇ ਨਾਲ ਬੰਦ ਪਏ ਮੋਬਾਈਲ ਦੇ ਨਾਲ ਵੀ ਅਸੀਂ ਕਿਸੇ ਨੂੰ ਫੋਨ ਮਿਲਾ ਸਕਦੇ ਹਾਂ। ਤਾਂ ਫਿਰ ਹੈ ਨਾ ਬੜਾ ਹੀ ਕਮਾਲ ਦਾ ਇਹ ਟ੍ਰਿਕ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਫਿਰ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ।